ਕਿੰਨੀ ਦਿੱਕਤ ਪੈਂਦੀ ਹੈ?
ਇਹ ਸਾਰਾ ਉਧਰ ਤੋਂ ਲੈ ਕੇ ਉਧਰ ਦੂਰ ਤੱਕ ਦੇਖੋ, ਸਾਰੇ ਇੱਥੇ ਰਸਤਾ ਨਹੀਂ ਹੈਗਾ। ਆਹ ਗਲੀ ਵੀ ਬਲੌਕ, ਉਧਰਲੀ ਗਲੀ ਵੀ ਬਲੌਕ। ਕਿੱਥੇ ਦੱਸੋ ਦੱਸੋ ਅਸੀਂ ਕਿੱਧਰ ਦੀ ਲੰਘੀਏ? ਹੁਣ ਕੱਲ ਬਿਮਾਰੀ ਫੈਲਦੀ ਹੈ ਕੱਲ ਨੂੰ ਇਹਦੀ। ਬਾਈ ਦਿਨ ਹੋ ਗਏ ਸਾਨੂੰ।
ਸ਼ਾਮ ਨੂੰ ਦੁਪਹਿਰ ਤੋਂ ਬਾਅਦ ਤੁਸੀਂ ਆਏ ਨੇ ਜੀ, ਖੁਲਵਾ ਦੇਣਾ ਜੀ ਸੀਵਰ।
ਜੇ ਤੁਸੀਂ ਖੁਲਾਓਗੇ ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ, ਨਹੀਂ ਫਿਰ ਸਾਨੂੰ ਤੁਹਾਨੂੰ ਪਤਾ ਹੀ, ਫਿਰ ਅੱਗੇ ਤਾਂ ਕੋਈ ਸਟੈਪ ਚੱਕਣਾ ਹੀ ਪਊਗਾ। ਭੋਗੀ ਪੱਤੀ 'ਚ ਮਤਲਬ ਇਹ ਸਾਨੂੰ ਬਹੁਤ ਮੁਸ਼ਕਲ ਪੈ ਰਹੀ ਹੈ ਪਾਣੀ ਦੀ, ਬਹੁਤ ਗੰਦਾ ਪਾਣੀ ਸੀਵਰੇਜ ਦਾ ਇਕੱਠਾ ਹੋ ਰਿਹਾ। ਇਸ ਕਰਕੇ ਵੀ ਸਾਨੂੰ ਬੱਚਿਆਂ ਨੂੰ ਵੀ ਵੈਨ 'ਚ ਚੜਾਉਣਾ ਬਹੁਤ ਮੁਸ਼ਕਲ ਹੈ ਤੇ ਇਹ ਨਿਰਾ ਬਿਮਾਰੀ ਨੂੰ ਸੱਦਾ ਦੇਣਾ। ਮਤਲਬ ਅਸੀਂ ਬਹੁਤ ਤੰਗ ਆ ਇਸ ਤੋਂ। ਅਸੀਂ ਬਸ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਮਤਲਬ ਸਾਡਾ ਛੇਤੀ ਤੋਂ ਛੇਤੀ ਇਹਦਾ ਕੋਈ ਹੱਲ ਕੀਤਾ ਜਾਵੇ।
ਕਿੰਨਾ ਕੁ ਸਮਾਂ ਹੋ ਗਿਆ ਜੀ ਪਾਣੀ ਖੜੇ ਨੂੰ?
ਇਹਦਾ ਤਕਰੀਬਨ ਵੀਹ ਬਾਈ ਦਿਨ ਹੋ ਗਏ।
ਇਹਦੇ ਗੰਦਗੀ ਫੈਲ ਰਹੀ ਹੈ ਜੀ।
ਗੰਦਗੀ ਬਹੁਤ ਫੈਲ ਰਹੀ ਹੈ, ਜਿਹੜੀ ਜਿਲਬ ਲੱਗੀ ਪਈ ਹੈ, ਇਹਨਾਂ ਨਾਲ ਮੱਛਰ ਹੈ ਬਹੁਤ ਜ਼ਿਆਦਾ। ਪਰਿਵਾਰ ਇੱਥੇ ਤਕਰੀਬਨ ਹੈਗੇ ਨੇ ਪੰਜਾਹ ਘਰ।
ਇਹ ਇਕੱਲੀ ਪ- ਸੀਵਰੇਜ ਦੀ ਸਮੱਸਿਆ ਜਾਂ ਹੋਰ ਪੀਣ ਵਾਲੇ ਪਾਣੀ ਦੀ ਵੀ ਸਮੱਸਿਆ ਜੀ?
ਪੀਣ ਵਾਲੇ ਪਾਣੀ ਦਾ ਤਾਂ ਕੋਈ ਮਤਲਬ ਇਹਨਾਂ ਕੋਈ ਖਾਸ ਨਹੀਂ ਵੀ ਸੀਵਰੇਜ ਦੀ ਜਦੋਂ ਪਾਣੀ ਗੰਦਾ ਬਾਹਰ ਨਿਕਲ ਨਹੀਂ ਰਿਹਾ, ਬਾਹਰ ਮੂਹਰੇ ਡੇਢ ਛੱਪੜ ਲੱਗੇ ਪਏ ਨੇ, ਅੰਦਰ ਕੋਈ ਨਿਕਾਸੀ ਨਹੀਂ।
ਕੋਈ ਨਿਕਾਸੀ ਹੈ ਨਹੀਂ।
ਹੁਣ ਬਾਹਰੋਂ ਸਾਧਨ ਆਉਂਦੇ ਨੇ, ਕੋਈ ਗੱਡੀ ਆਉਂਦੀ ਹੈ, ਮੋਟਰਸਾਈਕਲ, ਸਾਰੀ ਗੰਦਗੀ ਅੰਦਰ ਜਾਂਦੀ ਹੈ।
ਕਈ ਵਾਰ ਕੋਈ ਹਾਦਸਾ ਜਾਂ ਕੋਈ ਡਿੱਗਣ ਦੀ ਵੀ ਘਟਨਾ?
ਡਿੱਗਣ ਦੀ ਵੀ ਹੁੰਦੀ ਹੈ। ਉਹ ਸਕੂਟਰ ਮੋਟਰਸਾਈਕਲ ਤੇ ਜਾਂਦਾ, ਫਿਰ ਪੈਰ ਫਿਸਲ ਕੇ ਵੀ ਡਿੱਗੇ ਨੇ ਬਹੁਤ, ਕੋਈ ਜਿਲਬ ਲੱਗੀ ਪਈ ਐ ਏਡੀ ਏਡੀ।
ਮੁਸ਼ਕਲ, ਬਾਹਰ ਨਹੀਂ ਨਿਕਲ ਸਕਦੇ ਜੀ। ਪਾਣੀ ਦੇਲੀਆਂ ਤੱਕ ਪਾਈਪਾਂ 'ਚ ਵਾਪਸ ਜਾ ਰਿਹਾ ਜੀ।
ਬਗੈਰ ਬਰਸਾਤ ਤੋਂ ਇਹ ਹਾਲ ਹੈ ਜੀ?
ਹਾਂ ਜੀ, ਇਹੀ ਹਾਲ ਹੈ।
ਜੇ ਬਰਸਾਤ ਪੈਂਦੀ ਹੈ ਫਿਰ ਕੀ ਹਾਲ ਹੋਊ?
ਫੇਰ ਤਾਂ ਅੰਦਰ ਵੜਦਾ ਜੀ ਪਾਣੀ ਸਭ ਦੇ।
ਕਿੰਨੇ ਕੁ ਦਿਨ ਲਈ ਪਾਣੀ ਨਿਕਲਦਾ ਜੀ?
ਇਹ ਤਾਂ ਹੁਣ ਬਾਈ ਦਿਨ ਹੋ ਗਏ ਜੀ, ਅੱਜ ਦਸ ਦਸ ਦਿਨ ਨਹੀਂ ਨਿਕਲਦਾ ਜੀ।
ਫਿਰ ਇਹ ਕੀ ਕੀ ਮੁਸ਼ਕਲਾਂ ਤੁਹਾਨੂੰ ਖੜੀਆਂ ਹੁੰਦੀਆਂ ਨੇ, ਜਿਵੇਂ ਬੱਚਿਆਂ ਦੀਆਂ ਜਾਂ ਹੋਰ ਕੀ ਕੀ ਮੁਸ਼ਕਲ?
ਬੱਚਿਆਂ ਨੂੰ ਸਕੂਲ ਨਹੀਂ ਛੱਡ ਸਕਦੇ ਜੀ। ਪਹਿਲਾਂ ਤਾਂ ਗੱਡੀ ਕੱਢਦੇ ਹਾਂ, ਗੱਡੀ 'ਚ ਫਿਰ ਜਿੱਥੇ ਅੱਗੇ ਸੁੱਕਾ ਹੁੰਦਾ ਉੱਥੇ ਬੱਚਿਆਂ ਨੂੰ ਛੱਡਦੇ ਹਾਂ ਜੀ। ਕਈਆਂ ਦੇ ਨਹੀਂ ਗੱਡੀਆਂ ਦੇ ਸਾਧਨ, ਫਿਰ ਉਹ ਕੀ ਕਰਨ ਜੀ?
ਕੋਈ ਰਾਹਗੀਰ ਗਿਰਦਾ ਵੀ ਹੈ ਇਸ ਨੂੰ?
ਬਹੁਤ ਡਿੱਗਦੇ ਨੇ ਜਾਂ ਸਾਡੇ ਗੁਆਂਢੀ ਡਿੱਗੇ ਨੇ ਮਿਸਤਰੀਆਂ ਦੇ।
ਬੱਚੇ ਵੈਨ ਨਹੀਂ ਚੜ੍ਹਦੇ ਵਿਚਾਰੇ, ਕੋਈ ਤਿਲਕ ਕੇ ਲਿਬੜ ਕੇ ਜਾਂਦਾ, ਵਰਦੀਆਂ ਲਿਬੜ ਜਾਂਦੀਆਂ ਨੇ, ਦੁਬਾਰੇ ਪਾਉਂਦੇ ਵਰਦੀਆਂ, ਵੈਨਾਂ ਲੱਗ ਜਾਂਦੀਆਂ ਨੇ। ਹਾਂ, ਹੋਰ ਬਿਮਾਰੀ ਤਾਂ ਲੱਗੂਗੀ, ਇਹ ਤਾਂ ਪਤਾ ਹੀ ਹੈ ਗੰਦਾ, ਬਿਮਾਰੀ ਲੱਗੀ ਪਈ ਹੈ।
ਹੋਰ ਬ- ਬਿਮਾਰੀ ਫੈਲਣ ਦਾ ਵੀ ਖਤਰਾ? ਹੂੰ।
ਹਾਂ, ਬੱਚਿਆਂ ਨੂੰ ਬੁਖਾਰ ਹੋ ਰਿਹਾ।
ਹਾਂਜੀ।
ਇੱਥੇ ਨਾਲੀਆਂ ਦੇ ਵਿੱਚ ਕੋਈ ਢੱਠਾ ਵੱਜਦਾ, ਆਹ ਥਾਂ ਵਿਹਲਾ, ਕੋਈ ਉਰੇ ਬੁੜੀਆਂ ਦੋ ਤਿੰਨ ਡਿੱਗੀਆਂ ਨੇ ਜੀ। ਢੱਠੇ ਆਉਂਦੇ ਨੇ, ਪਾਣੀ ਕਰਕੇ ਗਰਮੀ ਹੋ ਰਹੀ ਹੈ, ਵਿੱਚ ਬਹਿੰਦੇ ਨੇ, ਮੱਛਰ ਬਹੁਤ ਜ਼ਿਆਦਾ ਅਣਜਾਣ। ਇੱਥੇ ਸਾਡੇ ਗੁਆਂਢੀਆਂ ਦੇ ਬੁੜੀ ਡਿੱਗੀ ਵਿਚਾਰੀ ਦੋ ਤਿੰਨ ਵਾਰੀ, ਜਵਾਕ ਵੀ ਡਿੱਗਦੇ ਨੇ ਜੀ। ਇੱਥੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਜੀ, ਬਹੁਤ ਨੁਕਸਾਨ ਹੋ ਚੁੱਕੇ ਨੇ।
ਜਾਨੀ ਨੁਕਸਾਨ ਦਾ ਵੀ ਡਰ?
ਬਿਰਧ ਸਾਡੇ ਘਰ ਦੇ ਨੇ, ਕੋਈ ਕਿਸੇ ਨੇ ਦਵਾਈ ਲਿਆਉਣੀ ਹੈ, ਜਵਾਕਾਂ ਵਾਲੇ ਨੇ, ਬੈਨਾਂ ਆਉਂਦੀਆਂ ਨੇ ਜੀ, ਸਾਨੂੰ ਉੱਧਰ ਜਾ ਕੇ ਜਵਾਕਾਂ ਨੂੰ ਚਾੜ ਕੇ ਆਉਣਾ ਪੈਂਦਾ।
ਬਿਲਕੁਲ ਸਾਡੇ ਧਿਆਨ 'ਚ ਹੈ ਜੀ। ਕੁਛ ਕੁ ਥਾਵਾਂ ਤੇ ਜਿਵੇਂ ਲਿਫਾਫੇ ਵਿੱਚ ਬੋਤਲਾਂ, ਇਹ ਕਾਫੀ ਸਮਾਨ ਆਉਣ ਦੇ ਕਾਰਨ ਸੀਵਰੇਜ ਬਲੌਕ ਹੋ ਗਿਆ ਸੀਗਾ। ਸੀਵਰੇਜ ਬਲੌਕ ਹੋਣ ਲਈ ਹੋਇਆ ਤਾਂ ਸਾਡੇ ਲਈ ਵੀ ਇਹ ਆਏ ਕੁਛ ਲੋਕ ਕਹਿੰਦੇ ਵੀ ਉੱਥੇ ਐਂ ਕਰਕੇ ਸਾਡੇ ਇਹ ਕੰਮ ਹੋ ਰਹੇਗਾ, ਤਾਂ ਕੁਛ ਬੀਆਂ ਦੇ ਵਿੱਚ ਪਾਣੀ ਖੜਾ ਸੀਗਾ, ਉਹ ਟੈਂਕਰਾਂ ਨਾਲ ਕਢਾਇਆ ਗਿਆ ਤੇ ਕੁਛ ਥਾਵੇਂ ਹੁਣ ਕੱਲ੍ਹ ਮਸ਼ੀਨ ਆ ਗਈ ਹੈ, ਉਹ ਕੰਮ ਚੱਲ ਰਿਹਾ, ਛੇਤੀ ਤੋਂ ਛੇਤੀ ਉਹਦਾ ਹੱਲ ਹੋ ਰਿਹਾ। ਮੈਂ ਤਿੰਨ ਤੋਂ ਚਾਰ ਵਾਰੀ ਜਾ ਆਇਆ ਉੱਥੇ। ਤੇ ਬਾਕੀ ਜੋ ਅਧਿਕਾਰੀ ਨੇ ਉਹਨਾਂ ਬਾਰੇ ਮੰਤਰੀ ਸਾਹਿਬ ਨੂੰ ਕਿਹਾ ਸੀ ਵੀ ਅਧਿਕਾਰੀਆਂ ਨੂੰ ਥੋੜ੍ਹਾ ਜਿਹਾ ਕਹੋ ਜੀ। ਮੰਤਰੀ ਸਾਹਿਬ ਨੇ ਸਖਤ ਨਿਰਦੇਸ਼ ਦਿੱਤੇ ਨੇ ਵੀ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ ਜਿਹੜਾ ਵੀ ਕੋਈ ਅਣਗਹਿਲੀ ਕਰੂਗਾ।
ਅਹ ਅੱਜ ਵੀ ਉੱਥੇ ਪਾਣੀ ਜਿਹੜਾ ਜੀ ਬਹੁਤ ਵੱਡੀ ਤਾਦਾਦ 'ਚ ਖੜ੍ਹਾ ਹੈਗਾ ਪਾਣੀ, ਕਦੋਂ ਤੱਕ ਨਿਕਲ ਜੂ?
ਸੰਜੀਵ ਜੀ, ਰਾਤ ਮਸ਼ੀਨ ਆ ਗਈ ਹੈ ਜੀ, ਜੋ ਆਪਣੇ ਦੜਬੇ ਦੇ ਮਸ਼ੀਨ ਵਿੱਚ ਹੈਗੀ ਆ, ਉਹ ਸੰਗਰੂਰ ਚੱਲ ਰਹੀ ਸੀ, ਤਾਂ ਉਹ ਮਸ਼ੀਨ ਆ ਗਈ ਹੈ। ਅੱਜ ਉਹ ਮਸ਼ੀਨ ਦਾ ਕੰਮ ਸਟਾਰਟ ਹੋ ਜਾਣਾ ਹੈ, ਕੱਲ੍ਹ ਨੂੰ ਸ਼ਾਮ ਤੱਕ ਉਹ ਪਾਣੀ ਸਾਰਾ ਨਿਕਲ ਜਾਣਾ ਜੀ।
ਠੀਕ ਹੈ ਜੀ, ਇਹਨਾਂ ਦੇ ਮੁਸ਼ਕਲਾਂ ਸਮਝਦੇ ਹਾਂ ਅਸੀਂ ਅਤੇ ਇਹਨੂੰ ਖੋਲ੍ਹਣ ਦੇ ਪਰ ਯਤਨ ਚੱਲ ਰਹੇ ਨੇ ਅਤੇ ਕੁਛ ਬਲੋਕੇਜ ਜ਼ਿਆਦਾ ਹੈ, ਇਹਦੇ ਕਰਕੇ ਅਸੀਂ ਅੱਜ ਇੱਕ ਨਵੀਂ ਮਸ਼ੀਨ ਵੀ ਵੱਡੀ ਮਸ਼ੀਨ ਮੰਗਵਾਈ ਹੈ, ਉਹ ਅੱਜ ਦੁਪਹਿਰ ਤੋਂ ਬਾਅਦ ਖੁੱਲ੍ਹ ਆਪਣੀ ਚਾਲੂ ਹੋ ਜੂਗੀ। ਹੋਪਫੁਲੀ ਅੱਜ ਇਹ ਸੀਵਰ ਲਾਈਨ ਚੱਲ ਪੈਣੀ ਹੈ ਜੀ।
ਪ੍ਰੋਬਲਮ ਸਮੱਸਿਆ ਹੈ ਕੀ ਹੈ ਜੀ? ਜੇ ਗਰਾਊਂਡ ਦੀ ਗੱਲ ਕਰੀਏ, ਗਰਾਊਂਡ ਤੇ ਸਮੱਸਿਆ ਕੀ ਹੈ ਅਸਲੀ?
ਸਮੱਸਿਆ ਤਾਂ ਜੀ ਇਹੀ ਹੈ ਵੀ ਜਿਹੜੀਆਂ ਗਲੀਆਂ ਨੇ ਇਹ ਸਾਰੀਆਂ ਸੀਵਰ ਨਾਲ ਅਟੈਚ ਨੇ, ਕਿਸੇ ਦੇ ਅੱਗੇ ਵੀ ਕੋਈ ਵੀ ਜਾਲੀ ਕੁਛ ਨਹੀਂ ਲੱਗਿਆ ਹੋਇਆ। ਉਹ ਸਾਰੇ ਜਿੰਨੇ ਲਿਫਾਫੇ ਬੋਤਲਾਂ ਹੁੰਦੀਆਂ ਨੇ ਉਹ ਸਾਰੀਆਂ ਸੀਵਰ ਦੇ ਵਿੱਚ ਆ ਬਹਿੰਦੀਆਂ ਨੇ ਅਤੇ ਜਦੋਂ ਜਦੋਂ ਨਾਲ ਨਾਲ ਜਦੋਂ ਮਿੱਟੀ ਵਗੈਰਾ ਜਾਂਦੀ ਹੈ ਤਾਂ ਉਹ ਸੀਵਰ ਨੂੰ ਬਲੌਕ ਕਰ ਲੈਂਦੀ ਹੈ, ਜਿਹਦੇ ਕਰਕੇ ਉਹ ਮੈਨਹੋਲ ਨੇ ਜਿਹੜੇ ਓਵਰਫਲੋ ਕਰ ਜਾਂਦੇ, ਉਹੀ ਆਪਾਂ ਇੱਥੇ ਦਿੱਕਤ ਪੇਸ਼ ਆ ਰਹੀ ਹੈ ਆਪਾਂ ਨੂੰ ਜੀ।
ਪਰ ਲੇਕਿਨ ਜੋ ਤੁਸੀਂ ਮੌਕੇ ਦੇ ਹਾਲਾਤ ਦੇਖੇ ਨੇ, ਕਿਹੋ ਜਿਹੇ ਹਾਲਾਤ ਨੇ?
ਹਾਲਾਤ ਗੰਭੀਰ ਨੇ ਜੀ।
ਤੇ ਇਹਦੇ ਉੱਪਰ ਗੌਰ ਕੀਤੀ ਜਾਊਗੀ ਹੁਣ?
ਹਾਂਜੀ, ਗੌਰ ਕੀਤੀ ਜਾਊ ਜੀ, ਗੌਰ ਕਰ ਕੀਤੀ ਵੀ ਜਾ ਰਹੀ ਹੈ, ਕੀਤੀ ਵੀ ਜਾਊ ਜੀ।
ਮੈਂ ਇਹ ਮਹਿਲਾਵਾਂ ਨੇ ਹੁਣ ਜਿਹੜਾ ਆ ਕੇ ਤੁਹਾਨੂੰ ਦਿਖਾਇਆ ਤੇ ਤੁਸੀਂ ਕੋਈ ਉੱਚ ਅਧਿਕਾਰੀਆਂ ਧਿਆਨ ਚ ਲਿਆ ਰਹੇ ਹੋ?
ਹਾਂਜੀ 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 ਉੱਚ ਅਧਿਕਾਰੀਆਂ ਦੇ ਧਿਆਨ ਲਿਆਵਾਂ ਲਿਆ ਵੀ ਰਹੇ ਹਾਂ ਅਤੇ ਲਿਆਉਂਦੇ ਵੀ ਰਹੇ ਹਾਂ।
ਜਿਹੜੀ ਇਹ ਜਾਲ ਜਾਲ ਦੀ ਗੱਲ ਕਰਦੇ ਨੇ, ਉਹਨਾਂ ਦੀ ਇਹਨਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ।
ਇਹ ਮੰਤਰੀ ਸਾਹਿਬ ਨਾਲ ਵੀ ਗੱਲਬਾਤ ਹੋਈ ਹੈ ਜੀ, ਉਹਨਾਂ ਨੇ ਵੀ ਗੱਲਬਾਤ ਕੀਤੀ ਤੁਹਾਡੇ ਨਾਲ ਕੋਈ ਮੰਤਰੀ ਸਾਹਿਬ ਦੇ ਓਐਸਡੀ ਸਾਹਿਬ ਨਾਲ?
ਇਹ ਤਾਂ ਇਹੀ ਪਾਉਣਾ।
ਹਾਂਜੀ, ਓ ਐਸ ਡੀ ਸਾਹਿਬ ਦਾ ਮੇਰੇ ਨਾਲ ਹੋਈ ਹੈ ਫੋਨ 'ਤੇ ਇੱਥੇ ਤੁਹਾਡੇ ਆਪਣੇ ਦਫ਼ਤਰ 'ਚ ਹੀ, ਤੁਹਾਡੇ ਸਾਹਮਣੇ ਹੋਈ ਹੈ ਗੱਲ ਉਹ, ਅਤੇ
ਕੀ ਲੱਗਦਾ ਜੀ, ਕਦੋਂ ਤੱਕ ਹੱਲ ਹੋ ਜਾਊਗਾ ਜੀ ਇਹਨਾਂ ਲੋਕਾਂ ਦਾ?
ਉਮੀਦ ਤਾਂ ਹੈਗੀ ਹੈ ਜੀ ਅੱਜ ਇਹ ਲਾਈਨ ਕਲੀਅਰ ਹੋ ਜੂ ਜੀ ਤੇ ਸਾਰਾ ਪਾਣੀ ਉਤਰ ਜਾਣਾ। ਪ੍ਰੋਪਰ ਹੱਲ ਹੈਗਾ ਇਹਦਾ, ਪ੍ਰੋਪਰ ਹੱਲ ਤੁਹਾਨੂੰ ਦੱਸਿਆ, ਜੇ ਮਸ਼ੀਨ ਆਊਗੀ ਉਹਦੇ ਨਾਲ ਸਫਾਈ ਹੋਊਗੀ, ਮੈਨਹੋਲ ਕੱਲੇ ਕੱਲੇ ਮੈਨਹੋਲ ਦੀ ਸਫਾਈ ਹੋਊਗੀ। ਇਸ ਤੋਂ ਪਹਿਲਾਂ ਵੀ ਤੁਸੀਂ ਸ਼ਾਇਦ ਦੇਖਿਆ ਹੋਣਾ ਆਪਣੀ ਗ੍ਰੈਬ ਬਕਟ, ਉਹ ਵੀ ਉਹਨਾਂ ਨੇ ਮੈਨਹੋਲ ਕਰਦੇ ਆ।